ਇਸ ਵੇਲੇ ਅਮਰੀ ਪੱਤੋ ਹੀਰਾ ਸਿੰਘ ਦਾ ਤੇ ਜਲਾਲਪੁਰੀਆ, ਜਲਾਲਪੁਰੀਆ, ਜਲਾਲਪੁਰੀਆ। ਏ ਉਹ ਬਾਹ ਗੱਭਰੂ ਹੈ। ਕੀ ਸਕੋਰ ਹੈ ਜੀ? ਪੁਆਇੰਟ ਜਲਾਲਪੁਰੀਏ ਪਾਲੇ ਦਾ, ਪੁਆਇੰਟ ਜਲਾਲਪੁਰੀ।
ਤੇ ਕਹਿੰਦੇ ਲੱਖਾਂ ਰੁਪਈਆ ਲੱਗ ਰਿਹਾ ਹੈ ਢੰਡਿਆਂ ਦੇ ਕੱਪ ਤੇ, ਢੰਡਿਆਂ ਦੇ ਕੱਪ ਤੇ ਰਣਜੀਤ ਢੰਡੇ ਦਾ ਮੇਲਾ ਹੈ। ਲਓ ਜਲਾਲਪੁਰੀਆ ਤੇ ਕਹਿੰਦੇ ਦੋਦੇ ਵਾਲਾ, ਦੋਨੋਂ ਖਿਡਾਰੀਆਂ ਦੇ ਦਰਮਿਆਨ ਮੁਕਾਬਲਾ ਹੈ। ਬੱਲੇ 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 ਬੱਲੇ। ਲਓ ਪਾਲਾ ਤੇ ਸੰਦੀਪ।
ਪੁਆਇੰਟ ਪੁਆਇੰਟ ਇਸ ਲਈ ਪੁਆਇੰਟ ਜਲਾਲਪੁਰੀਏ ਪਾਲੇ ਦਾ।
ਪੁਆਇੰਟ ਹੈ ਵੀ ਕਿਹੜੇ ਖਿਡਾਰੀ ਨਾਲ ਹੁੰਦਾ ਮੁਕਾਬਲਾ। ਲਓ ਜਲਾਲਪੁਰੀਆ ਪਾਲਾ ਹੈ, ਦੁਨੀਆ ਦਾ ਮਹਾਨ ਜਾਫੀ ਹੈ ਕਹਿੰਦੇ ਪਾਲਾ।
ਹਜ਼ਾਰ ਦਾ ਜੱਫਾ ਮੇਰੇ ਵੀਰੋ ਵਰਿੰਦਰ ਦੌਧਰ ਨੇ ਪਹਿਲਾਂ ਲਾ ਦਿੱਤਾ ਹੈ। ਬੂਟਾ ਢੰਡਾ ਤੇ ਰਾਣਾ ਹੇਰ ਜੀ ਕਹਿੰਦੇ ਵੀ ਪਹਿਲੀ ਰੇਡ ਜਿਹੜੀ ਪਈ ਸੀ ਉਹਦਾ ਵੀ ਦੋ ਹਜ਼ਾਰ ਰੁਪਇਆ ਫੜ ਲਈ, ਚੌਦਾਂ ਹਜ਼ਾਰ ਦਾ ਜੱਫਾ ਵਰਿੰਦਰ ਦੌਧਰ ਦਾ ਹੈ।
ਲਓ ਸੰਦੀਪ ਹੈ ਦੋਦੇ ਵਾਲਾ ਤੇ ਜਲਾਲਪੁਰੀਆ ਪਾਲਾ, ਦੁਨੀਆ ਦਾ ਮਹਾਨ ਕਬੱਡੀ ਦਾ ਜਾਫੀ ਪਾਲਾ ਜਲਾਲਪੁਰੀਆ।
ਸੁੱਖਾ ਜੱਜਾਂ ਵਾਲਾ ਕਹਿੰਦਾ ਪੰਜ ਸੌ ਪਰ ਇਹ ਨੌਜਵਾਨ ਵਰਿੰਦਰ ਦੇ ਲਈ ਹੈ।